ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ
ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸੇਵਕ ਸਭਾ ਨਰੈਣਗੜ੍ਹ ਛੇਹਰਟਾ ਵੱਲੋਂ ਅਟਾਰੀ ਵਾਹਗਾ ਸਰਹੱਦ ਤੇ ਬਣੇ ਇੰਡੀਆ ਗੇਟ ਵਿਖੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਲਗਾਏ ਲੰਗਰ ਦੇ ਦੂਜੇ ਦਿਨ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਅਰਦਾਸ ਉਪਰੰਤ ਦੁੱਧ ਅਤੇ ਮਿੱਸੇ ਪ੍ਰਸ਼ਾਦਿਆਂ ਦੇ ਲੰਗਰ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਸੰਗਤਾਂ ਨੇ ਬੜੀ ਸ਼ਰਧਾ ਨਾਲ ਪ੍ਰਸ਼ਾਦੇ ਤੇ ਦੁੱਧ ਦਾ ਲੰਗਰ ਛਕਿਆ। ਸੇਵਾਦਾਰਾਂ ਵੱਲੋਂ ਸੜਕ ਤੇ ਜਾਂਦੇ ਰਾਹੀਆਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਦੁੱਧ ਦੇ ਲੰਗਰ ਛਕਾਏ ਗਏ। ਬੇਸ਼ੱਕ ਅੰਮ੍ਰਿਤਸਰ ਵਿੱਚ ਦਿਨ ਚੜ੍ਹਦੇ ਹੀ ਮੌਸਮ ਦੇ ਰੁਖ ਬਦਲਣ ਨਾਲ ਭਾਰੀ ਬਰਸਾਤ ਸ਼ੁਰੂ ਹੋ ਗਈ, ਉਸ ਦੇ ਬਾਵਜੂਦ ਆਸਥਾ ਤੇ ਬਰਸਾਤ ਦਾ ਕੋਈ ਪ੍ਰਭਾਵ ਨਹੀਂ ਦਿਖਿਆ। ਬੀਬੀਆਂ ਭੈਣਾਂ ਵੱਲੋਂ ਭਰ ਬਰਸਾਤ ਵਿੱਚ ਵੀ ਲੋਹ ਤੇ ਪ੍ਰਸ਼ਾਦੇ ਪਕਾਉਣ ਅਤੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਨੂੰ ਨਿਰੰਤਰ ਜਾਰੀ ਰੱਖਿਆ ਅਤੇ ਸੇਵਾਦਾਰਾਂ ਵੱਲੋਂ ਬਰਸਾਤ ਦੇ ਚੱਲਦੇ ਸੜਕ ਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਰੋਕ ਕੇ ਬੜੇ ਪਿਆਰ ਸਹਿਤ ਲੰਗਰ ਛਕਾਇਆ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬਰਸਾਤ ਕਾਰਨ ਪੰਡਾਲ ਅੰਦਰ ਪਾਣੀ ਪੂਰੀ ਤਰ੍ਹਾਂ ਭਰਨ ਦੇ ਬਾਵਜੂਦ ਸੇਵਾਦਾਰਾਂ ਵੱਲੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਗਿਆ। ਬਾਰਿਸ਼ ਦੇ ਚੱਲਦੇ ਸੜਕ ਤੇ ਆਵਾਜਾਈ ਘਟੀ, ਪਰ ਸੇਵਾਦਾਰ ਆਪਣੀ ਸੇਵਾ ਨਿਰੰਤਰ ਨਿਭਾਉਂਦੇ ਰਹੇ। ਇਸ ਮੌਕੇ ਗੱਲ ਕਰਦਿਆਂ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸੇਵਕ ਸਭਾ ਨਰੈਣਗੜ੍ਹ ਛੇਹਰਟਾ ਦੇ ਪ੍ਰਧਾਨ ਅਤੇ ਵਾਈਸ ਚੇਅਰਮੈਨ ਟਰਸਟ ਬਾਬਾ ਮੋਤੀ ਰਾਮ ਮਹਿਰਾ ਸ਼੍ਰੀ ਫਤਿਹਗੜ੍ਹ ਸਾਹਿਬ ਕੁਲਦੀਪ ਸਿੰਘ ਜੰਮੂ ਅਤੇ ਜਨਰਲ ਸਕੱਤਰ ਰਛਪਾਲ ਸਿੰਘ ਚੀਚਾ ਨੇ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਨਾਰਾਇਣਗੜ੍ਹ ਵਿਖੇ ਸਮੂਹ ਸੰਗਤ ਵੱਲੋਂ ਤਿੰਨ ਦਿਨਾਂ ਵਿਸ਼ਾਲ ਦੁੱਧ ਦੇ ਲੰਗਰ ਲਗਾਏ ਗਏ ਹਨ, ਜੋ ਅੱਜ ਦੂਜੇ ਦਿਨ ਵੀ ਜਾਰੀ ਹਨ। ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਕਿਹਾ ਕਿ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾ ਦਿੱਤੀ, ਪਰ ਉਹ ਜ਼ੁਲਮ ਅੱਗੇ ਝੁਕੇ ਨਹੀਂ। ਸਾਨੂੰ ਉਹਨਾਂ ਦਾ ਇਹ ਜੀਵਨ ਸਿੱਖਿਆ ਦਿੰਦਾ ਹੈ ਕਿ ਧਰਮ ਅਤੇ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਈਨ ਨਹੀਂ ਮੰਨੀ। ਉਹਨਾਂ ਕਿਹਾ ਕਿ ਇਤਿਹਾਸ ਨੂੰ ਭੁੱਲਦੇ ਜਾ ਰਹੇ ਸਾਡੇ ਬੱਚਿਆਂ ਨੂੰ ਸਾਕਾ ਸਰਹੰਦ ਵਰਗੀਆਂ ਕਿਤਾਬਾਂ ਰਾਹੀਂ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਉਹਨਾਂ ਤੇ ਹੋਏ ਜ਼ੁਲਮ ਤੋਂ ਇਲਾਵਾ ਸਿੱਖ ਇਤਿਹਾਸ ਬਾਰੇ ਮਹੱਤਵਪੂਰਨ ਜਾਣਕਾਰੀ ਦੇਣੀ ਚਾਹੀਦੀ ਹੈ। ਅਜਿਹੀਆਂ ਕਿਤਾਬਾਂ ਨੂੰ ਪੜ੍ਹ ਕੇ ਨਵੀਂ ਪੀੜ੍ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਵਾਕਿਫ ਹੋਵੇਗੀ। ਇਸ ਮੌਕੇ ਸੂਬੇਦਾਰ ਬਲਵਿੰਦਰ ਸਿੰਘ, ਜਨਰਲ ਸਕੱਤਰ ਰਛਪਾਲ ਸਿੰਘ ਚੀਚਾ, ਕੈਸ਼ੀਅਰ ਸੁਖਦੇਵ ਸਿੰਘ, ਮੈਂਬਰ ਜਸਪਾਲ ਸਿੰਘ, ਸੁਰਿੰਦਰ ਸਿੰਘ ਬਿੱਟੂ, ਸਰਜੀਤ ਸਿੰਘ ਫੌਜੀ, ਅਮਨਦੀਪ ਸਿੰਘ ਲਾਡੀ ਹਲਵਾਈ, ਬਾਪੂ ਮਹਿੰਦਰ ਸਿੰਘ, ਲਖਬੀਰ ਸਿੰਘ, ਬਲਵਿੰਦਰ ਸਿੰਘ ਬਿੱਲੂ, ਲਖਵਿੰਦਰ ਸਿੰਘ, ਨਿਰਵੈਰ ਸਿੰਘ ਡੇਅਰੀ ਵਾਲੇ, ਖੁਸ਼ਵੰਤ ਸਿੰਘ ਤੋਂ, ਗੁਰਪ੍ਰੀਤ ਸਿੰਘ ਗੋਪੀ ਰੇਲਵੇ ਰੋਡ, ਸਾਹਿਬ ਸਿੰਘ, ਮਨਜਿੰਦਰ ਸਿੰਘ, ਧਰਮਿੰਦਰ ਸਿੰਘ ਆਦਿ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਮੋਤੀ ਰਾਮ ਦੀ ਜੋ ਮਰਿਆਦਾ ਚੱਲਦੀ ਸੀ ਦੁੱਧ ਦੇ ਲੰਗਰ ਦੀ, ਤਿੰਨ ਦਿਨ ਦੀ ਚੱਲਦੀ ਸੀ, ਅੱਜ ਦੂਜਾ ਦਿਨ ਆ ਤੇ ਕੱਲ੍ਹ ਵੀ ਚੱਲਣਾ ਲੰਗਰ, ਕਿਉਂਕਿ ਬਾਬਾ ਮੋਤੀ ਰਾਮ ਜੀ ਨੇ ਤਿੰਨ ਦਿਨ ਦੁੱਧ ਪਿਆਇਆ ਸੀ ਠੰਡੇ ਬੁਰਜ ਦੇ ਵਿੱਚ। ਜਦੋਂ ਮਾਤਾ ਦੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਕੈਦ ਸਨ ਤੇ ਤਿੰਨ ਦਿਨ ਉਹਨਾਂ ਦੁੱਧ ਛਕਾ ਕੇ ਸ਼ਹੀਦੀ ਪਾਈ ਸੀ। ਤੇ ਅਸੀਂ ਤੇ ਅਪੀਲ ਇਹੋ ਹੀ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਤਿੰਨ ਦਿਨ ਦਾ ਦੁੱਧ ਦਾ ਲੰਗਰ ਰੱਖਿਆ ਵੀ ਆਉਂਦੀ ਜਾਂਦੀ ਸੰਗਤ ਨੂੰ ਪਤਾ ਲੱਗੇ ਵੀ ਕਿਉਂ ਦੁੱਧ ਦਾ ਲੰਗਰ ਤਿੰਨ ਦਿਨ ਚੱਲਦਾ। ਕਈ ਸਾਨੂੰ ਸਵਾਲ ਵੀ ਕਰਦੇ ਵੀ ਤੁਸੀਂ ਦਿਨ ਤਿੰਨ ਦਿਨ ਕਿਉਂ ਲਾਉਂਦੇ ਜੇ, ਫਿਰ ਉਹਨਾਂ ਨੂੰ ਹੀ ਦੱਸਦੇ ਹਾਂ ਵੀ ਤਿੰਨ ਦਿਨ ਬਾਬਾ ਮੋਤੀ ਰਾਮ ਜੀ ਨੇ ਦੁੱਧ ਜਿਹੜੇ ਛਕਾਇਆ ਸੀ ਠੰਡੇ ਬੁਰਜ ਦੇ ਵਿੱਚ। ਤੇ ਇਸ ਕਰਕੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਜਾ ਕੇ ਛੋਟੇ ਬੱਚਿਆਂ ਨੂੰ ਦੱਸੋ ਵੀ ਬਾਬਾ ਮੋਤੀ ਰਾਮ ਜੀ ਕੌਣ ਸੀ ਜਾਂ ਕਦੋਂ ਦੁੱਧ ਛਕਾਇਆ ਸੀ, ਉਹ ਕਿੱਥੇ ਨੌਕਰੀ ਕਰਦੇ ਸੀ, ਉਹਦੇ ਬਾਰੇ ਵੀ ਅਸੀਂ ਆਪਣੇ ਪਰਿਵਾਰ ਨੂੰ, ਹੋਰ ਜਿਹੜੇ ਸਾਡੇ ਪਰਿਵਾਰ ਆਉਂਦੇ ਆ, ਉਹ ਸਾਰਿਆਂ ਨੂੰ ਦੱਸੀਦਾ ਜੀ। ਇਹ ਇਹੋ ਹੀ ਵੇਖੋ ਜੀ, ਸ਼ਹੀਦੀ ਦਿਹਾੜਾ ਹੈ, ਬਹੁਤ ਦਿਹਾੜਾ ਜਿਹੜਾ ਵੱਡਾ ਹੈ। ਜਿਹੜੀ ਇਸ ਤਰ੍ਹਾਂ ਅੱਜ ਤੋਂ ਤੁਸੀਂ ਵੀਹ ਪੱਚੀ ਸਾਲ ਪਹਿਲਾਂ ਗਿਣ ਲਓ ਵੀ ਸਾਡੇ ਬੱਚੇ ਜਿਹੜੇ ਸਿੱਖਾਂ ਦੇ ਸੀ ਤੇ ਇਹਨਾਂ ਕਿਸੇ ਨੂੰ ਨਹੀਂ ਪਤਾ, ਦੇ ਸਕੂਲਾਂ ਦੇ ਵਿੱਚ ਮਨਾਏ ਜਾਂਦੇ ਸੀ, ਪੱਚੀ ਸਤੰਬਰ ਵਾਲੇ ਦਿਨ ਮਨਾਇਆ ਜਾਂਦਾ ਸੀ। ਚਲੋ ਉਹਨਾਂ ਨੂੰ ਮੁਬਾਰਕ ਜਿਹੜੇ ਉਹ ਮਨਾਉਂਦੇ ਆ, ਬਾਕੀ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਵੀ ਉਹ ਮਨਾਉਂਦੇ ਆ। ਤੇ ਪਰ ਸਾਡੇ ਸਕੂਲਾਂ ਵਾਲਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੇ ਸਾਡੇ ਵੀਰ ਭਾਈਚਾਰਾ, ਜਿਹੜੇ ਸਿੱਖ ਭਰਾ ਨੇ ਸਕੂਲ ਆ, ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਇਹਨਾਂ ਦਿਨਾਂ ਦੇ ਸਕੂਲਾਂ 'ਚ ਮਨਾਉਣਾ ਚਾਹੀਦਾ, ਤੇ ਕਿਉਂ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਵੀ ਵੱਡ ਵੱਡ ਵਡੇਰੇ ਆ, ਉਹਨਾਂ ਸ਼ਹੀਦੀਆਂ ਪਾ ਕੇ ਇਹਨਾਂ ਦਿਨਾਂ ਸ਼ਹੀਦੀਆਂ ਪਾਈਆਂ। ਇਹ ਸਾਡੇ ਵਾਸਤੇ, ਸਿੱਖ ਕੌਮ ਵਾਸਤੇ ਬਹੁਤ ਦਿਹਾੜਾ, ਜਿਉਂ ਇਹ ਪੱਚੀ ਸਤੰਬਰ ਤੋਂ ਚੱਲਦਾ, ਬਹੁਤ ਤਕੜਾ ਸ਼ਹੀਦੀ ਦਿਹਾੜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸ਼ਹੀਦੀ ਦਿਹਾੜੇ ਨੂੰ ਅ, ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ, ਬਾਬਾ ਮੋਤੀ ਮਹਿਰਾ ਦਿਹਾੜੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ ਜੀ। ਦੁੱਧ ਦਾ ਲੰਗਰ ਤਿੰਨ ਦਿਨ ਚੱਲਣਾ, ਛੱਬੀ, ਸਤਾਈ ਤੇ ਅਠਾਈ। ਤੇ ਅੱਜ ਬਾਰਿਸ਼ ਹੋਣ ਦੇ ਬਾਵਜੂਦ ਵੀ ਸਾਡੇ ਸੇਵਾਦਾਰਾਂ ਦੇ ਹੌਸਲੇ ਬੁਲੰਦ ਆ, ਚੜ੍ਹਦੀ ਕਲਾ 'ਚ ਕੰਮ ਕਰ ਰਹੇ ਆ ਤੇ ਮਹਾਰਾਜ ਇਹਨਾਂ ਨੂੰ ਇਸ ਤਰ੍ਹਾਂ ਹੀ ਬਲ ਬਖਸ਼ੇ ਤੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਭਲਕ ਤੱਕ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਮੇਰੇ ਵੀਰ ਜੀ, ਆਪਣੀ ਸੰਗਤ ਨਰੈਣਗੜ੍ਹ ਦੀ ਸਾਰੀ ਹਰ ਸਾਲ ਛੱਬੀ ਅਤੇ ਸਤਾਈ ਅਠਾਈ ਨੂੰ ਦੁੱਧ ਦਾ ਲੰਗਰ ਲਗਾਉਂਦੀ ਹੈ। ਵਾਹਿਗੁਰੂ ਇੱਕ ਸੰਦੇਸ਼ ਦੇਣ ਵਾਸਤੇ ਸੰਗਤ ਨੂੰ ਕਿ ਤਿੰਨ ਦਿਨ ਸਾਡੇ ਬਾਬਾ ਮੋਤੀ ਰਾਮ ਜੀ ਨੇ ਦੁੱਧ ਪਿਲਾਇਆ ਸੀ, ਉਸ ਦੀ ਸੇਵਾ ਵਾਸਤੇ ਇਹਨਾਂ ਗੁ ਆਪਣੇ ਵੀਰਾਂ ਨੇ ਸਾਰਾ ਸਹਿਯੋਗ ਦਿੰਦੇ ਨੇ। ਭਾਈ ਆਪਣੇ ਭਾਈ ਸਾਹਿਬ ਕੁਲਦੀਪ ਸਿੰਘ ਜੰਮੂ ਅਤੇ ਹੋਰ ਮੇਰੇ ਵੀਰ ਸਾਰੇ, ਬਹੁਤ ਬਹੁਤ ਧੰਨਵਾਦ ਜਿਹੜੇ ਕਿ ਗੁਰੂ ਦੀ ਕਿਰਪਾ ਨਾਲ ਸੇਵਾ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਵਾਹਿਗੁਰੂ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰੀ ਬਰਸਾਤ ਦੇ ਵਿੱਚ ਵੀ ਸ਼ਰਧਾਲੂ ਜਿਹੜੇ ਸੇਵਾਦਾਰ ਹੈ, ਉਹਨਾਂ ਦੇ ਹੌਸਲੇ ਬੁਲੰਦ ਨੇ।
ਹਾਂਜੀ, ਬਹੁਤ ਹੌਸਲੇ ਮੈਂ ਸਵੇਰ ਦੇ ਲੱਗੇ ਨੇ ਵੇਲੋ, ਭਾਰੀ ਬਰਸਾਤ ਦੇ ਨਾਲ ਵੀ ਮਹਾਰਾਜ ਦੀ ਇੰਨੀ ਕਿਰਪਾ ਹੈ ਕਿ ਆਪ ਸੇਵਾ ਲੈ ਰਿਹਾ ਹੈ। ਧੰਨ ਸੇਵਾ, ਧੰਨ ਗੁਰੂ, ਧੰਨ ਗੁਰੂ ਪਿਆਰੇ। ਵਾਹਿਗੁਰੂ ਚੜ੍ਹਦੀਆਂ ਕਲਾ ਕਰੇ, ਮਿਹਰਾਂ ਕਰੇ, ਹਰ ਪਾਤਸ਼ਾਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜ- ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ, ਮਾਤਾ ਗੁਜਰ ਕੌਰ ਜੀ ਮਹਾਨ ਸ਼ਹੀਦੀ ਨੂੰ ਯਾਦ ਕਰਦੇ ਹੋਏ, ਬਾਬਾ ਮੋਤੀ ਰਾਮ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ, ਆਪ ਜੀ ਦੇ ਸਾਰੇ ਸੰਗਤ ਜਿਹੜੇ ਮੇਰੇ ਵੀਰ ਸੇਵਾ ਕਰ ਰਹੇ ਨੇ, ਇੰਨੇ ਮੀਂਹ ਦੇ ਵਿੱਚ ਵੀ ਸੇਵਾ ਬੜੇ ਜੋਸ਼ ਨਾਲ ਕਰ ਰਹੇ ਨੇ, ਬੜੇ ਪਿਆਰ ਨਾਲ ਕਰ ਰਹੇ ਨੇ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਾ ਜਿਹੜਾ ਦਿਨ ਆ ਬੜਾ ਇਤਿਹਾਸਕ ਦਿਨ ਹੈ। ਇਹ ਦਿਨ ਜੋ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜੋ ਮਾਤਾ ਗੁਜਰ ਕੌਰ ਦੇ ਨਾਲ ਜ਼ਾਲਮਾਂ ਨੇ ਠੰਡੇ ਬੁਰਜ ਵਿੱਚ ਬੰਦ ਕੀਤੇ ਸਨ। ਉਹਨਾਂ ਨੂੰ ਕੋਈ ਸਹੂਲਤ ਨਹੀਂ ਸੀ ਦਿੱਤੀ ਜਾਂਦੀ। ਸਾਰੇ ਲੋਕ ਜਿਹੜੇ ਲੁਕਾਈ ਹੀ ਜ਼ਾਲਮ ਸਰਕਾਰ ਤੋਂ ਬਹੁਤ ਦੁਖੀ ਸੀ, ਕੋਈ ਵੀ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ। ਮੋਤੀ ਰਾਮ ਮਹਿਰਾ ਜੋ ਗੁਰੂ ਘਰ ਦੇ ਪ੍ਰੇਮੀ, ਸ਼ੁਰੂ ਤੋਂ ਹੀ ਪ੍ਰੇਮੀ ਰਹੇ ਹਨ, ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਉਹਨਾਂ ਦੇ ਵੱਡੇ ਵਡੇਰੇ ਰਹੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੜੇ ਪ੍ਰੇਮੀ ਰਹੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬੱਚੇ ਮਾਸੂਮ ਜੋ ਠੰਡੇ ਬੁਰਜ ਵਿੱਚ ਬੰਦ ਕੀਤੇ ਗਏ ਹਨ, ਇਹਨਾਂ ਨੂੰ ਕੁਛ ਛਕਾਉਣਾ ਚਾਹੀਦਾ ਹੈ, ਤਾਂ ਉਹਨਾਂ ਜੋ ਵੀ ਕੀਤਾ, ਆਪਣਾ ਜੋ ਵੀ ਘਰ ਹੀ ਜ਼ਾਲਮ ਹਕੂਮਤ ਦੇ ਜੋ ਉਹਦੇ ਪਹਿਰੇਦਾਰ ਹੀ, ਉਹਨਾਂ ਨੂੰ ਦੇ ਲੈ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚਿਆਂ ਨੂੰ ਦੁੱਧ ਦੀ ਸੇਵਾ ਦੋ ਦਿਨ ਤੋਂ ਕਰਦੇ ਰਹੇ, ਜੋ ਇੱਕ ਬਹੁਤ ਹੀ ਉਹਨਾਂ ਦੇ ਹਿੱਸੇ ਦੀ ਭਾਗ ਵਾਲੀ ਗੱਲ ਸੀ। ਜੋ ਫਰਸੰਦਾਂ ਨੇ, ਜ਼ੁਲਮਾਂ ਨੇ, ਜ਼ਾਲਮਾਂ ਨੇ ਗੁਰੂ ਗੋਬਿੰਦ ਸਿੰਘ ਛੋਟੇ ਬੱਚਿਆਂ ਦੇ ਤਰਸ ਵੀ ਨਾ ਕੀਤਾ ਤੇ ਬਹੁਤ ਤਸੀਹੇ ਦਿੱਤੇ।
ਮਹਾਰਾਜ ਇਹਨਾਂ ਨੇ ਸ਼ੁਕਰਾਨੇ ਵਜੋਂ ਜੋ ਆਪਣੇ ਬਾਬਾ ਮੋਤੀ ਰਾਮ ਮਹਿਰਾ ਵਾ, ਇਹ ਨਰੈਣਗੜ੍ਹ ਦੀ ਸੰਗਤ ਜੋ ਹੈ, ਇਹ ਹਰ ਸਾਲ ਦੇ ਸਾਲ ਉਹਨਾਂ ਦੇ ਸ਼ੁਕਰਾਨੇ ਵਜੋਂ ਦੁੱਧ ਦਾ ਲੰਗਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚਿਆਂ ਦੀ ਯਾਦਗਾਰ ਦੇ ਵਿੱਚ ਇਹ ਸੇਵਾ ਕਰਦੇ ਨੇ। ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।